ਗਵਰਨਮੈਂਟ ਨੂੰ ਜਿਹੜੇ ਐਮਐਲਏ ਜਾਂ ਨਹੀਂ ਬਣਦੇ ਤੇ ਸ਼ਹਿਰਾਂ ਵਿੱਚ ਵੀ ਇਹਨਾਂ ਦਾ ਬਾਈਕਾਟ ਉਹ ਇਹੀ ਜਨਤਾ ਜੋ ਹੈ ਉਹ ਬਾਈਕਾਟ ਕਰ ਦੇਗੀ ਤੇ ਇਹਨਾਂ ਦਾ ਜੋ ਹੈ ਇਹ ਸ਼ਹਿਰਾਂ ਵਿੱਚ ਆਉਣ ਦਾ ਜੋ ਮੁੱਦਾ ਹੈ, ਉਹ ਫੇਲ ਹੋ ਸਕਦਾ ਹੈ।
ਤੁਸੀਂ ਦੇਖ ਰਹੇ ਹੋ P five N T V, ਮੈਂ ਹਾਂ ਸਰਵਣ ਸਿੰਘ ਘੁਮਾਣ। ਕਿਸਾਨਾਂ ਵੱਲੋਂ ਜਿੱਥੇ ਪਹਿਲਾਂ ਬੀਜੇਪੀ ਦਾ ਵਿਰੋਧ ਕੀਤਾ ਜਾਂਦਾ ਸੀ ਹੱਕੀ ਮੰਗਾਂ ਨੂੰ ਲੈ ਕੇ, ਹੁਣ ਕਿਸਾਨ ਆਗੂ ਜਿਹੜੇ ਆ ਪੰਜਾਬ ਸਰਕਾਰ ਦੇ ਖਿਲਾਫ ਵੀ ਉਤਰ ਆਏ ਨੇ। ਅੱਜ ਵੱਖ-ਵੱਖ ਜ਼ਿਲ੍ਹਿਆਂ ਵਿੱਚ ਵੱਖ-ਵੱਖ ਐਮਐਲਏਜ਼, ਮੰਤਰੀਆਂ ਦੇ ਘਰਾਂ ਦਾ ਘਿਰਾਓ ਕੀਤਾ ਜਾ ਰਿਹਾ।
ਤਾਂ ਹੀ ਇਹਨਾਂ ਨੂੰ ਪਤਾ ਲੱਗੇਗਾ ਕਿ ਸਾਡੇ ਨਾਲ ਕੀ ਹੁਣ ਬੀਤਦੀ ਹੈ। ਜੋ ਪਹਿਲਾਂ ਸਰਕਾਰਾਂ ਭਾਰਤੀ ਜਨਤਾ ਪਾਰਟੀ ਦਾ ਇਹ ਮੁੱਦਾ ਸੀ, ਉਹਨਾਂ ਨੂੰ ਅਜੇ ਵੀ ਇਹ ਜਿਹੜੀ ਸਮਝ ਨਹੀਂ ਆਈ।
ਅੱਜ ਵੇਖ ਸਕਦੇ ਹੋ ਕਿ ਬਟਾਲੇ ਦੇ ਵਿੱਚ ਆਪਾਂ ਖੜੇ ਆ, ਜਿੱਥੇ ਵੱਡੀ ਗਿਣਤੀ ਵਿੱਚ ਕਿਸਾਨ ਜਿਹੜੇ ਆ ਉਹ ਐਮਐਲਏ ਸ਼ੈਰੀ ਕਲਸੀ ਦੇ ਘਰ ਦੇ ਮੂਹਰੇ ਜਿਹੜਾ ਉਹ ਧਰਨਾ ਲਾ ਕੇ ਬੈਠੇ ਆ ਆਪਣੀਆਂ ਹੱਕੀ ਮੰਗਾਂ ਮਨਵਾਉਣ ਵਾਸਤੇ।
ਇਸੇ ਤਰ੍ਹਾਂ ਹੀ ਇਹ ਜਿਹੜੀ ਆਮ ਪਾਰਟੀ ਹੈ, ਇਹਨਾਂ ਦਾ ਵੀ ਜੋ ਆਪਣਾ ਵਤੀਰਾ ਕਰ ਰਹੇ ਨੇ,
ਸਾਡੇ ਨਾਲ ਨੇ ਕਿਸਾਨ ਆਗੂ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ।
ਕਰਨਾ ਹੈ, ਉਹ ਇਹਨਾਂ ਨੂੰ ਵੀ ਹੈ।
ਸਰ, ਜਿਸ ਤਰੀਕੇ ਦੇ ਨਾਲ ਸੈਂਟਰ ਗਵਰਨਮੈਂਟ ਦਾ ਪਹਿਲਾਂ ਵਿਰੋਧ ਕੀਤਾ ਜਾ ਜਾ ਰਿਹਾ ਸੀ, ਹੁਣ ਕਿਸਾਨਾਂ ਵੱਲੋਂ ਪੰਜਾਬ ਗਵਰਨਮੈਂਟ ਦਾ ਵੀ ਜਿਹੜਾ ਵਿਰੋਧ ਕੀਤਾ ਜਾ ਰਿਹਾ, ਕੀ ਕਾਰਨ ਹੈ?
ਸੋ ਇੰਨੇ ਸ਼ਬਦ ਮੈਂ ਕਹਿੰਦਾ ਹੋਇਆ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾਰਨ ਜਿਹੜਾ ਇਹਨਾਂ ਨੇ ਜਿਹੜੀਆਂ ਸਾਡੀਆਂ ਮੰਗਾਂ ਅਠਾਰਾਂ ਮੰਗਾਂ ਨੂੰ ਲੈ ਕੇ ਇਹਨਾਂ ਨੇ ਖੁਦ ਮੀਟਿੰਗ ਬੁਲਾਈ।
ਜਿੰਦਾਬਾਦ, ਜਿੰਦਾਬਾਦ,
ਸੀਐਮ ਸਾਹਿਬ ਨੇ ਮੀਟਿੰਗ ਬੁਲਾ ਕੇ ਖੁਦ ਸਾਡੇ ਲੀਡਰਾਂ ਨਾਲ ਗੱਲ ਕੀਤੀ ਔਰ ਉੱਥੋਂ ਗੱਲ ਤੋਂ ਬਿਲਕੁਲ ਹੀ ਮਤਲਬ ਅੱਠ ਕੁ ਮੰਗਾਂ ਸੁਣੀਆਂ, ਉਸ ਤੋਂ ਬਾਅਦ ਇੱਕਦਮ ਹੀ ਭੜਕ ਕੇ ਉੱਥੋਂ ਉੱਠ ਕੇ ਚਲੇ ਗਏ ਵੀ ਸਾਰੀਆਂ ਮੰਗਾਂ ਜਿਹੜੀਆਂ ਪਹਿਲਾਂ ਵੀ ਮੰਨੀਆਂ ਅੱਠ ਉਹ ਵੀ ਨਹੀਂ ਤੇ ਗਾਂਹ ਵੀ ਨਹੀਂ ਸੁਣਨੀਆਂ।
ਜਿੰਦਾਬਾਦ, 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 ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਹੋ ਰਹੇ ਆ ਦੇ ਵਿੱਚ।
ਔਰ ਉਸ ਤੋਂ ਬਾਅਦ ਘਰਾਂ ਦੇ ਵਿੱਚ ਜਾ ਕੇ ਕਿਸਾਨਾਂ ਨੂੰ ਅਰੈਸਟ ਕੀਤਾ, ਪਿੰਡ ਪਿੰਡ ਜਾ ਕੇ ਅਰੈਸਟ ਕੀਤਾ, ਦਿੱਲੀ ਚੰਡੀਗੜ੍ਹ ਜਾਣ ਤੋਂ ਰੋਕਣ ਦੀ ਕੋਸ਼ਿਸ਼ ਪੂਰੀ ਕੀਤੀ।
ਹੁਣ ਮੈਂ ਬੇਨਤੀ ਕਰਾਂਗਾ ਅਗਲੇ ਬੁਲਾਰੇ ਨੂੰ।
ਸੋ ਇਹ ਗੱਲਾਂ ਜਿਹੜੀਆਂ ਨੇ, ਇਹਦੇ ਰੋਸ ਵਜੋਂ ਅੱਜ ਅਸੀਂ ਧਰਨਾ ਦੇ ਰਹੇ ਹਾਂ।
ਹੁਣ ਮੈਂ ਬੇਨਤੀ ਕਰਾਂਗਾ
ਸਾਰੇ ਪੰਜਾਬ ਦੇ ਵਿੱਚ ਸਾਰੇ ਐਮਐਲਏ, ਬਾਨਵੇਂ ਦੇ ਬਾਨਵੇਂ ਐਮਐਲਏ ਦੇ ਘਰਾਂ ਅੱਗੇ ਦੇ ਰਹੇ ਹਾਂ, ਇਹਨਾਂ ਨੂੰ ਦੱਸਣ ਲਈ ਵੀ ਜੇ ਤੁਹਾਨੂੰ ਜਿਹੜੀ ਤਾਕਤ ਦਿੱਤੀ ਹੈ, ਜੋ ਕੰਮ ਕਰਨ ਲਈ ਦਿੱਤੀ ਹੈ, ਉਹ ਕਰੋ।
ਕੇਜਰੀਵਾਲ, ਉਹ ਸਟੇਜ ਤੋਂ ਰਾਜਾ ਦੇ ਆਗੂ ਤੇ ਉਹ ਆਪਣੇ ਵਿਚਾਰ ਰੱਖਣ।
ਤੁਹਾਨੂੰ ਤਾਕਤ ਇਸ ਕਰਕੇ ਨਹੀਂ ਦਿੱਤੀ ਵੀ ਤੁਹਾਨੂੰ ਇਹ ਡੰਡੇ ਜਾਂ ਤੁਹਾਨੂੰ ਇਹ ਪ੍ਰਸ਼ਾਸਨ ਦੀ ਤਾਕਤ ਅਸੀਂ ਦਿੱਤੀ ਆ ਵੀ ਤੁਸੀਂ ਸਾਡੇ ਤੇ ਹੀ ਡਾਂਡ ਡਾਂਗਾਂ ਚਲਾਓ ਜਾਂ ਜਿਹੜੇ ਆਮ ਲੋਕ ਆ, ਜਿਹੜੇ ਪੰਜਾਬ ਦੇ ਲੋਕ ਆ, ਉਹਨਾਂ ਤੇ ਚਲਾਓ।
ਪ੍ਰਧਾਨਗੀ ਮੰਡਲ ਦੇ ਵਿੱਚ ਬੈਠੇ ਮੇਰੇ ਸਤਿਕਾਰਯੋਗ ਪ੍ਰਧਾਨ ਸਾਹਿਬ ਤੇ ਬਾਕੀ ਅਹੁਦੇਦਾਰ ਜਿੰਨੇ ਵੀ ਨਗਰ ਕੈਨੇਡਾ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਬਿਲਕੁਲ ਸਾਡੀਆਂ ਜਿਹੜੀਆਂ ਮੰਗਾਂ ਵਾ, ਇਹ ਕਹਿੰਦੇ ਕਿ ਜਿਹੜੀਆਂ ਮੰਗਾਂ ਪੰਜਾਬ ਦੇ ਨਾਲ ਰਿਲੇਟਡ ਨਹੀਂ ਆ, ਪਹਿਲੀ ਤੇ ਗੱਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਵੀਰੋ, ਇਹਦੇ ਤੋਂ ਪਹਿਲੋਂ, ਮੇਰੇ ਬੋਲਣ ਤੋਂ ਪਹਿਲਾਂ ਸਾਡੇ ਸਾਰੇ ਸਤਿਕਾਰਯੋਗ ਬੁਲਾਰੇ ਇਸ ਵਾਰ ਨੂੰ ਆਪੋ ਆਪਣੇ ਵਿਚਾਰ ਦੱਸੇ ਉਹਨਾਂ ਨੇ ਕਿ ਸਰਕਾਰਾਂ ਦੀ ਸਾਡੇ ਨਾਲ ਕਿਹੜੀ ਕੋਝੀ ਚਾਲ ਆ ਤੇ ਸਾਨੂੰ ਕਿੱਦਾਂ ਕੁੱਟਿਆ ਜਾਂਦਾ, ਕੁੱਟਿਆ ਜਾਂਦਾ ਤੇ ਕਿੱਦਾਂ ਮਾਰਿਆ ਜਾਂਦਾ।
ਔਰ ਸਾਡੇ ਲੀਡਰਾਂ ਨੇ ਇਹਨਾਂ ਨੂੰ ਚੈਲੰਜ ਵੀ ਕਰਤਾ ਕਿ ਪੰਦਰਾਂ ਤਰੀਕ ਨੂੰ ਆਓ, ਉੱਥੇ ਇਹਨਾਂ ਦੀ ਕੁਰਸੀ ਲੱਗੇਗੀ ਚੰਡੀਗੜ੍ਹ 'ਚ, ਆ ਕੇ ਗੱਲ ਕਰਨ ਸਾਡੇ ਨਾਲ, ਉੱਥੇ ਪੂਰਾ ਨਿਤਾਰਾ ਹੋਏਗਾ ਕਿ ਮੰਗਾਂ ਪੰਜਾਬ ਦੀਆਂ ਹੈ ਕਿ ਨਹੀਂ ਹੈ। ਇਹ ਕਹਿ ਦੇਣ ਨਾਲ ਵੀ ਪੰਜਾਬ ਦੀਆਂ ਨਹੀਂ ਹੈਗੀਆਂ, ਇਦਾਂ ਤੇ ਗੱਲ ਨਹੀਂ ਬਣਨੀ।
ਵੇਖਣ ਵਾਲੀ ਗੱਲ ਇਹ ਆ, ਚਲੋ ਅਠਾਰਾਂ ਮੰਗਾਂ ਸਾਡੀ ਜਥੇਬੰਦੀ ਸੰਯੁਕਤ ਕਿਸਾਨ ਮੋਰਚੇ ਦੀਆਂ ਅਠਾਰਾਂ ਮੰਗਾਂ ਅਸੀਂ ਮਤਲਬ ਲੈ ਕੇ ਤੁਰੇ ਹਾਂ ਦਿੱਲੀ ਨੂੰ, ਚੰਡੀਗੜ੍ਹ ਨੂੰ, ਜਿਹਦੇ ਵਿੱਚੋਂ ਭਗਵੰਤ ਮਾਨ ਨੇ ਅੱਠ ਮੰਗਾਂ ਅਜੇ ਦੱਸੀਆਂ ਤੇ ਅੱਠਾਂ ਮੰਗਾਂ ਦੇ ਬਾਅਦ ਚੁੱਪੀ ਮਾਰ ਕੇ ਉੱਠ ਕੇ ਚੱਲ ਜਾਣਾ, ਇਹ ਕੋਈ ਉਹਦੀ ਸੋਚ ਤੋਂ ਬਾਹਰ ਆ।
ਸੋ ਇਹ ਜਿਹੜੀ ਧੱਕੇਸ਼ਾਹੀ ਆ, ਜਿਹੜੀ ਜੇ ਹੁਣ ਤੁਸੀਂ ਭਗਤ ਸਿੰਘ ਦੇ ਰਾਹ ਤੇ ਤੁਰੇ ਜੇ, ਪੱਗ ਤੁਸੀਂ ਭਗਤ ਸਿੰਘ ਵਾਲੀ ਬੰਨ੍ਹਦੇ ਜੇ, ਅੱਜ ਉਹੀ ਸੋਚ ਜਿਹੜੀ ਭਗਤ ਸਿੰਘ ਸੀ ਉਹਨੂੰ ਤੁਸੀਂ ਕੈਦ ਕਰਨਾ ਚਾਹੁੰਦੇ ਜੇ। ਜੇ ਤੁਸੀਂ ਆਪਣੇ ਆਪਣੇ ਉੱਥੇ ਫੋਟੋਆਂ ਲਾਈਆਂ ਨੇ ਡਾਕਟਰ ਭੀਮ ਰਾਓ ਅੰਬੇਦਕਰ ਦੀਆਂ, ਉਹਨਾਂ ਦੇ ਸੰਵਿਧਾਨ ਦੇ ਉਲਟ ਜਾ ਕੇ, ਕਿਹੜੇ ਸੰਵਿਧਾਨ 'ਚ ਲਿਖਿਆ ਕਿ ਪਿੰਡਾਂ 'ਚ ਘਰਾਂ 'ਚ ਬੈਠੇ ਲੋਕਾਂ ਨੂੰ, ਜਿਨ੍ਹਾਂ ਨੇ ਕੋਈ ਕ੍ਰਿਮੀਨਲ ਕੰਮ ਨਹੀਂ ਕੀਤਾ, ਉਹਨਾਂ ਨੂੰ ਜਾ ਕੇ ਘਰਾਂ ਦੇ ਵਿੱਚ ਹੀ ਅਰੈਸਟ ਕਰ ਲਓ, ਜਾ ਕੇ ਚੁੱਕ ਚੁੱਕ ਕੇ ਥਾਣਿਆਂ 'ਚ ਲੈ ਜਾਓ, ਜੇਲ੍ਹਾਂ 'ਚ ਭੇਜ ਦਿਓ।
ਇਹੋ ਜਿਹੀਆਂ ਸਰਕਾਰਾਂ ਜਿਹੜੀਆਂ ਨੇ, ਇਹ ਜ਼ਿਆਦਾ ਚਿਰ ਨਹੀਂ ਚੱਲਦੀਆਂ ਹੁੰਦੀਆਂ। ਵੇਖੋ, ਜਿੱਦਣ ਇਹਨੇ ਇਲੈਕਸ਼ਨ ਲੜਨੀ ਸੀ, ਸਾਡੇ ਸਤਿਕਾਰਯੋਗ ਚਲੋ ਮੁੱਖ ਮੰਤਰੀ ਨੇ, ਸਰਕਾਰ ਦਾ ਬੋਲਣਾ ਚਾਹੀਦਾ ਮੈਨੂੰ, ਪਰ ਕੀ ਆਂਦੇ, ਸ਼ੋਰ ਢੋਲਕ ਦੀ ਆਵਾਜ਼ ਜਾਂਦੀ ਆ।
ਮਤਲਬ ਹਰ ਜਿਹੜੀ ਗੱਲ ਤੁਸੀਂ ਜਿਹੜੀ ਤੁਸੀਂ ਪੱਗ ਬੰਨੀ ਆ, ਜਿਹੜੀਆਂ ਫੋਟੋਆਂ ਲਾਈਆਂ ਵਾ, ਉਹਨਾਂ ਦੇ ਹਿਸਾਬ ਨਾਲ ਤੇ ਫਿਰ ਚੱਲੋ। ਜੇ ਨਹੀਂ ਚੱਲਣਾ ਤੇ ਲੋਕਾਂ ਨੂੰ ਦੱਸੋ ਵੀ ਅਸੀਂ ਨਹੀਂ ਉਸ ਹਿਸਾਬ ਨਾਲ ਚੱਲਣਾ ਜੀ, ਤੇ ਲੋਕ ਵੀ ਆਪਣਾ ਫੈਸਲਾ ਲੈਣ ਵੀ ਅਸੀਂ ਕੀ ਕਰਨਾ ਵਾ।
ਜਿੱਦਣ ਵਾਲੀ ਗੱਲ ਇਹ ਆ ਕਿ ਜਦੋਂ ਇਹ ਪਿੰਡਾਂ ਵਿੱਚ ਆਉਂਦੀ ਸੀ, ਉਦੋਂ ਗਰੀਬ ਤੋਂ ਗਰੀਬ ਬੱਚਾ ਵੀ ਭਾਵੇਂ ਤੁਰਿਆ ਜਾਂਦਾ ਹੋਵੇ, ਉਹਨਾਂ ਲਿਬੜਿਆ ਲਿਬੜਿਆ ਹੋਵੇ, ਚੁੱਕ ਝੋਲੀ ਚੱਲ ਉਹਦੇ ਨਾਲ ਆ ਜਾਈਦਾ।
ਜਿਸ ਤਰੀਕੇ ਨਾਲ ਗੱਲ ਕੀਤੀ ਜਾਵੇ ਤੇ ਸੈਂਟਰ ਗਵਰਨਮੈਂਟ ਦੀਆਂ ਜਿਹੜੀਆਂ ਵਾ, ਪਹਿਲਾਂ ਕਿਹਾ ਜਾ ਰਿਹਾ ਸੀ ਕਿ ਸੈਂਟਰ ਗਵਰਨਮੈਂਟ ਦੀਆਂ ਇਹ ਮੰਗਾਂ ਵਾ, ਔਰ ਭਗਵੰਤ ਮਾਨ ਵੱਲੋਂ ਸਾਫ਼ ਤੌਰ ਤੇ ਕਿਹਾ ਜਾਂਦਾ ਸੀ ਕਿ ਰਾਜਧਾਨੀ ਦੇ ਵਿੱਚ ਜਾਣਾ ਕੀ ਕੋਈ ਗੁਨਾਹ?
ਤੇ ਹੁਣ ਸਾਡੇ ਬਜ਼ੁਰਗ, ਭੈਣਾਂ, ਮਾਤਾਵਾਂ ਸਾਰੇ ਜਿੰਨੇ ਵੀ ਝਗਾਰੇ ਸੀ, ਚੰਡੀਗੜ੍ਹ ਨੂੰ ਗਏ, ਕੀ ਚੰਡੀਗੜ੍ਹ ਦੇ ਵਿੱਚ ਅਸੀਂ ਕੋਠੀ ਪਾ ਲਈ?
ਅੱਜ ਚੰਡੀਗੜ੍ਹ ਦੇ ਵਿੱਚ ਵੀ ਨਹੀਂ ਨਿਆਂ ਦਿੱਤਾ ਜਾ ਰਿਹਾ। ਨੰਬਰ ਦੋ ਦੇ ਉੱਤੇ ਜਿਹੜੀਆਂ ਸਾਡੇ ਦਰਸ਼ਕ ਜ਼ਰੂਰ ਦੇਖਣਾ ਚਾਹੁੰਦੇ ਨੇ ਕਿ ਉਹ ਮੰਗਾਂ ਜਿਹੜੀਆਂ ਅਠਾਰਾਂ ਮੰਗਾਂ ਵਾ, ਆਖਰ ਹੈ ਕੀ ਕੀ ਜਿਹੜੀਆਂ ਮੰਨ ਨਹੀਂ ਰਹੇ?
ਕੀ ਉੱਥੋਂ ਵਾਪਸ ਨਹੀਂ ਆਉਣਾ? ਸਾਡੀਆਂ ਮੰਗਾਂ ਜਾਇਜ਼ ਨਹੀਂ? ਕੀ ਅਸੀਂ ਆਪਣੇ ਹੱਕ ਜਿਹੜੇ ਆ ਉਹ ਖੋਹ ਦਿੰਦੇ ਆ?
ਦੇਖੋ, ਸੈਂਟਰ ਗਵਰਨਮੈਂਟ ਨਾਲ, ਜੇ ਸੈਂਟਰ ਗਵਰਨਮੈਂਟ ਨਾਲ ਮੰਗਾਂ ਸੀ ਤੇ ਕਿਉਂ ਮੀਟਿੰਗ ਬੁਲਾਈ ਇਹਨਾਂ ਨੇ?
ਕੀ ਅਸੀਂ ਆਪਣੇ ਹੱਕਾਂ ਦੇ ਲਈ ਆਵਾਜ਼ ਨਹੀਂ ਉਠਾ ਸਕਦੇ?
ਜਦੋਂ ਮੰਗਾਂ ਹੀ ਨਹੀਂ ਸੀ ਇਹਨਾਂ ਦੇ ਨਾਲ, ਫਿਰ ਇਹਨਾਂ ਮੀਟਿੰਗ ਕਿਉਂ ਬੁਲਾਈ?
ਇਹੋ ਜਿਹੀਆਂ ਮੰਗਾਂ ਨੇ, ਇਹੋ ਜਿਹੀ ਸਰਕਾਰ ਦੀ ਨੀਤੀ ਆ।
ਇਹ ਕਿਉਂ ਵਿੱਚ ਆਏ? ਜੇ ਮੰਗਾਂ ਇਹਨਾਂ ਨਾਲ ਹੈ ਹੀ ਤੇ ਤਾਂ ਹੀ ਇਹ ਵਿੱਚ ਆਏ ਨਾ।
ਇਹ ਜਿਹੜੀਆਂ ਸਰਕਾਰਾਂ ਨੇ, ਸੈਂਟਰ ਲਾ ਲਓ ਚਾਹੇ ਪੰਜਾਬ ਸਰਕਾਰ ਲਾ ਲਓ, ਇਹਨਾਂ ਦੋਵਾਂ ਦੀ ਇੱਕੋ ਨੀਤੀ ਆ, ਇੱਕੋ ਕਾਪੀ ਆ ਇਹਨਾਂ ਦੀ।
ਵੇਖੋ, ਉਹਦੇ 'ਚ ਸਭ ਤੋਂ ਪਹਿਲੀ ਮੰਗ ਜਿਹੜੀ ਆ ਸਾਡੀ ਕਿ ਜਿਹੜੀ ਨਵੀਂ ਖੇਤੀ ਨੀਤੀ ਜਿਹੜੀ ਕਿਸਾਨਾਂ ਨੂੰ ਵੀ ਉਹਨਾਂ ਸਾਰਿਆਂ ਦੀ ਸਲਾਹ ਨਾਲ ਤਿਆਰ ਕੀਤੀ ਪੰਜਾਬ 'ਚ, ਉਹ ਨੀਤੀ ਲਾਗੂ ਕਰੋ।
ਜਿੱਦਾਂ ਜੇਲ੍ਹ ਦੇ ਵਿੱਚੋਂ ਕੱਢ ਕੇ ਤੇ ਇਹੀ ਸੋਚਦੇ ਹਾਂ ਬਦਲਾਅ ਹੋਊਗਾ, ਬਦਲਾਅ ਦਾ ਹਲਵਾ ਬਣ।
ਜਿਹੜੀ ਉੱਪਰੋਂ ਡੰਡੇ ਦੇ ਜ਼ੋਰ ਤੇ ਨੀਤੀ ਆ ਰਹੀ ਆ, ਉਹਨੂੰ ਰਿਜੈਕਟ ਕਰੋ।
ਬਾਕੀ ਬੁਲਾਰੇ ਸਾਰੇ ਮੇਰੇ ਸਾਥੀ ਗਏ ਨੇ, ਬਹੁਤ ਮੰਗਾਂ ਬਹੁਤ ਨੇ, ਵਿਚਾਰਾਂ ਬਹੁਤ ਨੇ, ਜਿੰਨੇ ਮਰਜ਼ੀ ਜਿੱਧਰ ਨੂੰ ਤੁਰੀ ਜਾਈਏ,
ਉਸ ਤੋਂ ਬਾਅਦ ਜਿਹੜੀਆਂ ਅਠਾਰਾਂ ਦੀਆਂ ਅਠਾਰਾਂ ਮੰਗਾਂ ਹੀ ਇਹਨਾਂ ਨਾਲ ਰਿਲੇਟਡ ਆ। ਹੁਣ
ਕੁਝ ਮੰਗਾਂ ਦੱਸ ਦਿਓ।
ਦਰਿਆ ਦੇ ਉਹੀ ਗੱਲ ਆ, ਜਿੱਦਾਂ ਮਰਜ਼ੀ ਤੁਰੀ ਜਾਈਏ, ਬੁਲਾਰੇ ਵੱਲੋਂ ਕਦੀ ਕਮੀ ਨਹੀਂ ਹੁੰਦੀ।
ਪਹਿਲੀ ਤਾਂ ਤੁਹਾਨੂੰ ਮੈਂ ਦੱਸਤੀ ਵੀ ਜਿਹੜਾ ਉਹ ਖੇਤੀ ਨੀਤੀ ਸਭ ਤੋਂ ਵੱਡੀ ਗੱਲ ਆ ਵੀ ਜਿਹੜੀ ਆਪਣੀ ਖੇਤੀ ਨੀਤੀ ਆ, ਜਿਹੜੀ ਲੀਡਰਾਂ ਨਾਲ ਬਹਿ ਕੇ, ਉਗਰਾਹਾਂ ਸਾਹਿਬ ਨਾਲ ਵੀ, ਸਾਰਿਆਂ ਨਾਲ ਬਹਿ ਕੇ ਜਿਹੜੀ ਹੋਈ ਆ, ਉਹ ਨੀਤੀ ਤੁਸੀਂ ਜਿਹੜੀ ਆ ਉਹ ਲਾਗੂ ਕਰੋ।
ਟਾਈਮ ਥੋੜਾ ਹੋਣ ਕਰਕੇ ਇਹਦੀਆਂ ਗੱਲਾਂ ਦੇ ਨਾਲ ਚੱਲਣਾ ਜਾ। ਵਾਹਿਗੁਰੂ ਜੀ ਕਾ ਖਾਲਸਾ।
ਫਿਰ ਜਿਹੜੇ ਸ਼ਹੀਦ ਹੋਏ ਆ ਆਪਣੇ ਉੱਥੇ ਕਿਸਾਨ ਅੰਦੋਲਨ 'ਚ, ਉਹਨਾਂ ਦੀ ਜਗ੍ਹਾ, ਉਹਨਾਂ ਦੀ ਸਮਾਰਕ ਬਣਾਉਣ ਲਈ ਇਹਨਾਂ ਜਗ੍ਹਾ ਦਿੱਤੀ ਸੀ, ਯਾਦਗਾਰ ਬਣਾਉਣ ਲਈ ਕਿਹਾ ਸੀ ਜਗ੍ਹਾ ਦੇਵਾਂਗੇ ਚੰਡੀਗੜ੍ਹ ਦੇ ਵਿੱਚ ਜਾਂ ਪੰਜਾਬ 'ਚ ਕਿਤੇ ਵੀ, ਉਹ ਜਗ੍ਹਾ ਦੇਣੀ, ਉਹ ਵੀ ਪੰਜਾਬ ਨਾਲ ਹੀ ਰਿਲੇਟਡ ਹੈ।
ਪੰਜਾਬ ਸਰਕਾਰ, ਪੰਜਾਬ ਸਰਕਾਰ, ਸੈਂਟਰ ਸਰਕਾਰ, ਸੈਂਟਰ ਸਰਕਾਰ, ਸਾਡੇ ਹੱਕ, ਸਾਡੇ ਹੱਕ।
ਜਿਹੜੇ ਪਰਚੇ ਪੰਜਾਬ ਸਰਕਾਰ ਨੇ ਕੀਤੇ ਨੇ ਉਸ ਵੇਲੇ ਦੇ, ਜਦੋਂ ਆਪਾਂ ਅੰਦੋਲਨ ਦਿੱਲੀ ਵਾਲਾ ਲੜਿਆ ਸੀ, ਜਿਹੜੇ ਪੰਜਾਬ ਸਰਕਾਰ ਨੇ ਕੀਤੇ, ਉਹ ਰਿਜੈਕਟ ਵਾਪਸ ਵੀ ਪੰਜਾਬ ਸਰਕਾਰ ਨੇ ਹੀ ਲੈਣੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਮੰਗ ਕਿਹਦੇ ਨਾਲ ਆ? ਇਹਨਾਂ ਨਾਲ ਹੀ ਆ। ਜਿਹੜਾ ਇਹਨਾਂ ਨੇ ਝੋਨੇ ਦਾ ਤਿੰਨ ਤਿੰਨ ਚਾਰ ਚਾਰ ਸੌ ਰੁਪਈਆ ਘੱਟ ਜਿਹੜਾ ਝੋਨਾ ਖਰੀਦਿਆ ਲੋਕਾਂ ਕੋਲ, ਉਹਦਾ ਜਿਹੜਾ ਮੁਆਵਜ਼ਾ ਵਾ ਉਹ ਇਹਨਾਂ ਹੀ ਦੇਣਾ ਵਾ, ਉਹ ਹੋਰ ਕਿਹਨੇ ਦੇਣਾ? ਇਸ ਤਰ੍ਹਾਂ ਦੀਆਂ ਸਾਰੀਆਂ ਮੰਗਾਂ ਜਿਹੜੀਆਂ ਅਠਾਰਾਂ ਦੀਆਂ ਅਠਾਰਾਂ ਹੀ ਇਹਨਾਂ ਨਾਲ ਰਿਲੇਟਡ ਆ। ਇਹ ਹੁਣ ਆ ਜਾਣ, ਉੱਥੇ ਕੁਰਸੀ ਲੱਗਣੀ ਆ, ਬਹਿ ਕੇ ਦੱਸਣ, ਕਰਨ ਗੱਲ।
ਜਿਸ ਤਰੀਕੇ ਨਾਲ ਬੀਜੇਪੀ ਦੇ ਇਲੈਕਸ਼ਨ ਦੇ ਵਿੱਚ ਜਿਹੜੀ ਆ ਪਿੰਡਾਂ ਵਿੱਚ ਨਹੀਂ ਵੜਨ ਦਿੱਤਾ ਗਿਆ, ਬਹੁਤ ਸਾਰੇ ਕਿਸਾਨਾਂ ਨੇ ਉਹਦਾ ਵਿਰੋਧ ਕੀਤਾ, ਤੇ ਕੀ ਹੁਣ ਭਗਵੰਤ ਮਾਨ ਦਾ ਆਉਣ ਵਾਲੀ ਇਲੈਕਸ਼ਨ ਦੇ ਵਿੱਚ ਇਸੇ ਤਰ੍ਹਾਂ ਵਿਰੋਧ ਹੋਏਗਾ?
ਜੇ ਤੇ ਉਹ ਇਸੇ ਰਾਹ ਤੇ ਰਹੇ ਤੇ ਫਿਰ ਇਸੇ ਤਰ੍ਹਾਂ ਹੀ ਵਿਰੋਧ ਹੋਏਗਾ, ਤੇ ਜੇ ਉਹ ਆਪਣਾ ਸੁਧਰਨ, ਆਪਣਾ ਸਹੀ ਰਸਤੇ ਤੇ ਚੱਲਣ, ਸਾਡੇ ਲੀਡਰਾਂ ਨਾਲ ਬਹਿ ਕੇ ਗੱਲ ਕਰਨ, ਜਿਹੜੀਆਂ ਮੰਗਾਂ ਸਾਡੀਆਂ ਸੁਣਨ, ਉਹਨਾਂ ਨੂੰ ਸਹੀ ਸਹੀ ਤਰ੍ਹਾਂ ਮੰਨਣ, ਤੇ ਫਿਰ ਸੋਚਿਆ ਵੀ ਜਾ ਸਕਦਾ। ਪਰ ਜੇ ਅੱਜ ਜਿਹੜੇ ਰਾਹ ਤੇ ਤੁਰੇ ਆ, ਇਹਨਾਂ ਨੂੰ ਪਿੰਡਾਂ 'ਚ ਨਹੀਂ ਵੜਨ ਦਿਆਂਗੇ।
ਅਗਲੀ ਰਣਨੀਤੀ ਕੀ ਹੋਏਗੀ?
ਅਗਲੀ ਰਣਨੀਤੀ ਤੁਹਾਨੂੰ ਦੱਸ ਰਿਹਾ ਕਿ ਪੰਦਰਾਂ ਤਰੀਕ ਨੂੰ ਉੱਥੇ ਚੰਡੀਗੜ੍ਹ ਦੇ ਵਿੱਚ ਸਾਡੀ ਐਸਕੇਐਮ ਦੀ ਮੀਟਿੰਗ ਹੋਣੀ ਆ ਸਾਰੇ ਜਥੇਬੰਦੀਆਂ ਦੀ। ਉੱਥੇ ਸੀਐਮ ਦੀ ਵੀ ਕੁਰਸੀ ਲੱਗਣੀ ਆ ਵੀ ਤੁਸੀਂ ਆ ਕੇ ਦੱਸੋ ਵੀ ਤੁਸੀਂ ਸੱਚੇ ਜੇ ਕਿ ਅਸੀਂ ਸੱਚੇ। ਉੱਥੇ ਲੋਕ ਵੇਖ ਲੈਣਗੇ, ਚੈਨਲਾਂ ਦੇ ਸਾਹਮਣੇ ਗੱਲ ਹੋਣੀ ਆ। ਤੇ ਜਿਹੜੀ ਉੱਥੇ ਉਹ ਰਣਨੀਤੀ ਤੈਅ ਕਰਨਗੇ ਸੰਯੁਕਤ ਕਿਸਾਨ ਮੋਰਚੇ ਵਾਲੇ, ਇਹ ਅਸੀਂ ਸਾਰੇ ਉੱਤੇ ਪਹਿਰਾ ਦੇਵਾਂਗੇ। ਤੁਸੀਂ ਦੇਖ ਰਹੇ ਜਾਂ ਜਿੱਦਾਂ ਛੋਟੀ ਜਿਹੀ ਕਾਲ ਤੇ, ਹਾਲਾਂਕਿ ਅਨੰਦਪੁਰ ਸਾਹਿਬ ਦਾ ਮੇਲਾ ਚੱਲ ਰਿਹਾ, ਪਰ ਫਿਰ ਵੀ ਲੋਕ ਇੱਥੇ ਕਿੰਨੀ ਵੱਡੀ।
ਜਿਸ ਤਰੀਕੇ ਦੇ ਨਾਲ ਪੰਜਾਬ ਸਰਕਾਰ ਵੱਲੋਂ ਜਿਹੜਾ ਉਹ ਕਿਸਾਨਾਂ ਦੇ ਨਾਲ ਰਵੱਈਆ ਅਪਣਾਇਆ ਜਾ ਰਿਹਾ, ਉਹਨਾਂ ਦਾ ਕਹਿਣਾ ਹੈ ਕਿ ਪੰਦਰਾਂ ਤਰੀਕ ਨੂੰ ਇੱਕ ਵੱਡੀ ਮੀਟਿੰਗ ਜਿਹੜੀ ਆ ਚੰਡੀਗੜ੍ਹ ਦੇ ਵਿੱਚ ਹੋਣ ਜਾ ਰਹੀ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀ ਵੱਖ-ਵੱਖ ਪਿੰਡਾਂ ਤੋਂ ਆਏ ਹੋਏ ਜਿੰਨੇ ਮੇਰੇ ਭਰਾ ਜਥੇਬੰਦੀਆਂ,
ਕੀ ਕਹਿਣਾ ਪ੍ਰਧਾਨ ਜੀ?
ਅੱਜ ਜਿਹੜਾ ਆਪਣਾ ਸੰਯੁਕਤ ਕਿਸਾਨ ਮੋਰਚੇ ਦਾ ਫੈਸਲਾ ਹੈ ਕਿ ਆਪਾਂ ਇਹਨਾਂ ਦੇ ਘਰਾਂ ਕੇ ਜਿਹੜੇ ਰੋਸ ਧਰਨੇ ਦੇਣੇ ਆ।
ਜਿਹਨੂੰ ਇੱਕ ਮਾਲਾ ਦੇ ਵਿੱਚ ਵੱਖੋ ਵੱਖ ਮਣਕਿਆਂ ਨੂੰ ਪਰੋ ਕੇ ਆਪਾਂ ਸੰਯੁਕਤ ਮੋਰਚਾ ਇਸ ਨੂੰ ਕਹਿ ਦਿੰਦੇ ਆ।
ਸਾਡੀ ਮੇਨ ਮੰਗ ਆ ਜਿਹੜੀ ਤੁਸੀਂ ਕਹਿ ਰਹੇ ਹੋ ਕਿ ਜਿਵੇਂ ਬੀਜੇਪੀ ਦਾ ਵਿਰੋਧ ਚੋਣਾਂ 'ਚ ਹੋਇਆ ਸੀ, ਕੀ ਆਉਣ ਵਾਲੇ ਸਮੇਂ 'ਚ ਭਾ ਇਹਨਾਂ ਦਾ ਆਪ ਦਾ ਵੀ ਵਿਰੋਧ ਹੋਏਗਾ?
ਇਹ ਜਿੰਨੇ ਮੇਰੇ ਭਰਾ ਸਾਥੀ ਪਹੁੰਚੇ ਆ, ਆਪਣਾ ਕੀਮਤੀ ਸਮਾਂ ਕੱਢ ਕੇ ਉਹਨਾਂ ਵਾਸਤੇ ਬਹੁਤ ਹੀ ਬਹੁਤ ਧੰਨਵਾਦ।
ਕਿ ਆਪਾਂ ਵੋਟਾਂ ਕਾਹਦੇ ਵਾਸਤੇ ਪਾਉਂਦੇ ਆ, ਇਹਨਾਂ ਨੂੰ ਕਾਹਦੇ ਵਾਸਤੇ ਚੁਣਦੇ ਆ? ਅਸੀਂ ਚੁਣਦੇ ਹਾਂ ਕਿ ਸਾਡੀਆਂ ਜਿਹੜੀਆਂ ਬੁਨਿਆਦੀ ਮੰਗਾਂ ਵਾ, ਸਾਡੀ ਖੇਤੀਬਾੜੀ ਜਿਹੜੀ ਆ ਵੀ ਉਹ ਲਾਹੇਵੰਦਾ ਧੰਦਾ ਹੋਵੇ, ਉਹਦੇ ਸਹੀ ਮੁੱਲ ਮਿਲਣ।
ਬਹੁਤ ਹੀ ਸਾਡੇ ਕੁਝ ਮੀਟਿੰਗ ਨੂੰ ਪਹੁੰਚੇ ਹੋਏ ਆ। ਇਸ ਕਰਕੇ ਥੋੜੀ ਜਿਹੀ ਸਾਡੀ ਗਿਣਤੀ ਦੇਖਦੇ ਤੱਕ ਵੱਧ ਜਾਂਦੀ, ਕੋਈ ਦਸ ਪੰਦਰਾਂ ਜਣਾ ਹੋਰ ਗ੍ਰਾਮ ਜਥੇਬੰਦੀਆਂ ਹੋਰ ਪਹੁੰਚ ਰਹੇ ਨੇ ਤੇ ਕੁਝ ਹੋਰ ਦੂਜੇ ਜਥੇਬੰਦੀਆਂ ਦੇ ਭਰਾ ਜਥੇਬੰਦੀਆਂ ਦੇ ਜਿਹੜੇ ਭਰਾ ਵਾ, ਫੋਨ ਆ ਰਿਹਾ ਕਿ ਪ੍ਰਧਾਨ ਜੀ ਆਪਾਂ ਪਹੁੰਚ ਰਹੇ ਆ।
ਸਾਡੇ ਜਿਹੜੇ ਮਤਲਬ ਸਹਾਇਕ ਧੰਦੇ ਆ, ਆਹ ਸਾਡੇ ਵੀਰ ਆਏ ਆ ਪੋਲਟਰੀ ਫਾਰਮ ਵਾਲੇ, ਡੇਅਰੀ ਫਾਰਮ ਆ ਜਾਂ ਬੱਕਰੀ ਫਾਰਮ ਆ, ਵੀ ਉਹ ਧੰਦੇ ਜਿਹੜੇ ਲਾਹੇਵੰਦ ਕੀਤੇ ਜਾਣ, ਉਹਨਾਂ ਦੇ ਖਰਚੇ ਘਟਾਏ ਜਾਣ। ਇਹ ਵੀ ਖੇਤੀ ਦਾ ਵਾ। ਇਹ ਜਿਹੜੀ ਨੀਤੀ ਲੈ ਕੇ ਆਈ ਆ ਮੋਦੀ ਸਰਕਾਰ, ਉਹਨੂੰ ਸਤਨਾਮ ਕਹਿ ਕੇ ਪੰਜਾਬ ਦੀ ਸਰਕਾਰ ਜਿਹੜੀ ਉਹ ਲਾਗੂ ਕਰਨਾ ਚਾਹੁੰਦੀ ਆ, ਕਿਉਂਕਿ ਇੱਥੋਂ ਦੀਆਂ ਮੰਡੀਆਂ ਦਾ ਜਿਹੜਾ ਭੋਗ ਪਾਉਣਾ ਚਾਹੁੰਦੀ ਆ, ਇੱਥੋਂ ਦੇ ਜਿਹੜੇ ਸੈਲੋ ਗੋਦਾਮ ਆ ਅਡਾਨੀਆਂ ਅੰਬਾਨੀਆਂ ਦੇ, ਉਹਨਾਂ ਨੂੰ ਚਲਾਉਣਾ ਚਾਹੁੰਦੀ ਆ।
ਭਰਾਵੋ, ਪੰਜ ਤਰੀਕ ਨੂੰ ਆਪਾਂ ਚੰਡੀਗੜ੍ਹ ਨੂੰ ਕੂਚ ਕਰਨਾ ਸੀ। ਉਹ ਸਾਡੀ ਪਹਿਲੋਂ ਮੀਟਿੰਗ ਹੋ ਚੁੱਕੀ ਕਿ ਆਪਾਂ ਇੱਕ ਸਾਰਾ ਗਰਾਊਂਡ ਦੇ ਵਿੱਚ ਜਿਹੜਾ ਵਾ ਉਹ ਮੋਰਚਾ ਦਸ ਦਿਨ ਵਾਸਤੇ ਸਾਡਾ ਚੱਲੇਗਾ।
ਜੇ ਉਹ ਚੱਲਦੇ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਖੇਤੀ ਜਿਹੜੀ ਉਹ ਤਬਾਹ ਹੋਊਗੀ, ਖੇਤੀਬਾੜੀ ਦੇ ਉੱਤੇ ਕਾਰਪੋਰੇਟ ਘਰਾਣਿਆਂ ਦਾ ਜਿਹੜਾ ਕਬਜ਼ਾ ਹੋਊਗਾ, ਜਿਹੜਾ ਸਭ ਤੋਂ ਵੱਡਾ ਨੁਕਸਾਨ ਜਿਹੜਾ ਭਾਰਤ ਦੇ ਕਿਸਾਨਾਂ ਦਾ ਹੋਊਗਾ, ਜਿਹਦੇ ਵਿੱਚ ਬਹੁਤ ਵੱਡੀ ਗਿਣਤੀ 'ਚ ਕਿਸਾਨ ਲੱਗੇ ਹੋਏ ਆ, ਖੇਤੀਬਾੜੀ ਕਰਦੇ ਆ।
ਉਹ ਤੋਂ ਪਹਿਲਾਂ ਹੀ ਸਾਡੇ ਸੀਐਮ ਸਾਹਿਬ ਭਗਵੰਤ ਮਾਨ ਸਾਹਿਬ ਹੁਣਾਂ ਨੇ ਇੱਕ ਸਾਡੇ ਨਾਲ ਮੀਟਿੰਗ ਕੀਤੀ ਸਾਡੇ ਆਗੂਆਂ ਦੇ ਨਾਲ, ਜਿਹਦੇ ਵਿੱਚ ਕੁਝ ਸਮਾਂ ਬੀਤਣ ਤੋਂ ਬਾਅਦ ਉਹਨਾਂ ਨੇ ਇੱਕ ਬੜਾ ਤਗੜਾ ਬਹਾਨਾ ਮਾਰਿਆ ਕਿ ਮੇਰੀ ਅੱਖ ਦੇ ਵਿੱਚ ਇਨਫੈਕਸ਼ਨ ਆ ਤੇ ਤੁਸੀਂ ਆਪਣੇ ਮੋਰਚੇ ਬਾਰੇ ਦੱਸੋ।
ਉਹਦੇ ਉੱਤੇ ਜਿਹੜੀ ਮਿਹਨਤ ਕਰ- ਮਤਲਬ ਮਜ਼ਦੂਰ ਆ, ਉਹ ਛਿਆਲੀ ਪਰਸੈਂਟ ਉਹ ਕੰਮ ਕਰਦੇ ਆ। ਇਹ ਕਿੱਡਾ ਵੱਡਾ ਨੁਕਸਾਨ ਹੋਊਗਾ। ਇਸ ਕਰਕੇ ਸਾਡੀ ਮੇਨ ਮੰਗ ਹੈ ਕਿ ਖੇਤੀਬਾੜੀ ਕਿੱਤੇ ਨੂੰ ਲਾਹੇਵੰਦਾ ਬਣਾਇਆ ਜਾਵੇ। ਪੰਜਾਬ ਸਰਕਾਰ ਮੰਨੀ ਆ ਕਿ ਅਸੀਂ ਖੇਤੀ ਨੀਤੀ ਜਿਹੜੀ ਹੈ ਕਿਸਾਨ ਤੇ ਮਜ਼ਦੂਰ ਤੇ ਵਾਤਾਵਰਨ ਪੱਖੀ ਲੈ ਕੇ ਆਵਾਂਗੇ, ਉਹਦਾ ਖਰੜਾ ਬਕਾਇਦਾ ਤੌਰ ਤੇ ਬੁੱਧੀਜੀਵੀਆਂ ਨੇ ਤੇ ਕਿਸਾਨ ਜਥੇਬੰਦੀਆਂ ਨੇ ਦਿੱਤਾ ਹੋਇਆ ਤੇ ਉਹ ਉਹਨਾਂ ਦਾ ਬਿਆਨ ਵੀ ਆਇਆ ਚਾਰ ਤਰੀਕ ਨੂੰ ਕਿ ਅਸੀਂ ਉਹ ਲਾਗੂ ਕਰਾਂਗੇ।
ਜਦੋਂ ਸਾਡੇ ਜਥੇਬੰਦੀਆਂ ਦੇ ਆਗੂਆਂ ਨੇ ਇਹ ਗੱਲ ਦੱਸੀ ਕਿ ਨਹੀਂ ਵੀ ਮੋਰਚਾ ਤੇ ਸਾਡਾ ਜਾਰੀ ਰਹੇਗਾ, ਉਹਨਾਂ ਨੇ ਬੜੇ ਆ ਕੇ ਬੜੇ ਅੱਗ ਬਗੂਲੇ ਹੋ ਕੇ ਇਹ ਗੱਲ ਕਹੀ ਕਿ ਮੈਂ ਤੁਹਾਡੇ ਤੋਂ ਡਰਦਾ।
ਫਿਰ ਉਹਦੀ ਡੇਟ ਕੀ ਆ ਹੁਣ?
ਇਹ ਕਰਕੇ ਸਾਡੇ ਸੀਐਮ ਨੂੰ ਉੱਥੇ ਬੁਖਲਾਹਟ ਜਿਹੜੀ ਆ ਆ ਚੁੱਕੀ ਆ ਕਿ ਤੇ ਤੂੰ ਪੰਜਾਬ ਦੀ ਜ਼ਿੰਮੇਵਾਰੀ ਆ, ਤੂੰ ਸਾਡੀ ਗੱਲ ਕਿਸਾਨਾਂ ਦੀ, ਮਜ਼ਦੂਰਾਂ ਦੀ ਜਿਹੜੀ ਕਿਹੜੇ ਤਰੀਕੇ ਨਾਲ ਸੁਣਨੀ ਆ?
ਉਹ ਲਾਗੂ ਕਰਨ। ਪੰਜਾਬ ਸਰਕਾਰ ਦਾ ਬਹੁਤ ਫਸਲਾਂ ਦੇ ਉੱਤੇ ਅਧਿਕਾਰ ਆ, ਮੱਕੀ ਦੇ ਉੱਤੇ ਅਧਿਕਾਰ ਆ। ਉਹਨਾਂ ਨੇ ਹੋਰ ਚਵਾਂ ਦਿਨਾਂ ਨੂੰ ਕਹਿਣ ਦਾ ਆਪਣਾ ਕਿ ਪਾਣੀ ਥੱਲੇ ਚਲੇ ਗਿਆ, ਝੋਨਾ ਨਾ ਬੀਜੋ। ਅਸੀਂ ਕਹਿੰਦੇ ਦੱਸੋ ਹੁਣ ਟਾਈਮ ਆ, ਕਿਹੜਾ ਝੋਨਾ ਬੀਜੀਏ? ਬਾਸਮਤੀ ਦਾ ਸਹੀ ਰੇਟ ਦਿੱਤਾ ਜਾਵੇ, ਉਹਨੂੰ ਸਪੋਰਟ ਕੀਤਾ ਜਾਵੇ, ਮੱਕੀ ਦਾ ਰੇਟ ਦਿੱਤਾ ਜਾਵੇ ਤੇ ਉਹਦੀ ਖਰੀਦ ਕੀਤੀ ਜਾਵੇ।
ਤੂੰ ਇੱਕ ਪੰਜਾਬ ਦਾ ਜ਼ਿੰਮੇਦਾਰ, ਜਿਹਨੂੰ ਤੈਨੂੰ ਪੂਰੇ ਪੰਜਾਬ ਨੇ ਪਚਾਨਵੇਂ ਸੀਟਾਂ ਦਵਾ ਕੇ, ਵੋਟਾਂ ਪਾ ਕੇ ਤੈਨੂੰ ਇਹ ਕੁਰਸੀ ਤੇ ਬਿਠਾ ਲਿਆ।
ਆਲੂ, ਗੋਭੀ, ਸਬਜ਼ੀਆਂ ਦਾ ਮਿਨੀਮਮ ਸਪੋਰਟ ਜਿਹੜਾ ਪ੍ਰਾਈਜ਼ ਲਾਗੂ ਕਰਨ, ਉਹ ਖਰੀਦਣ, ਉਹਨੂੰ ਬਾਹਰ ਸਪੋਰਟ ਕਰਨ, ਤਾਂ ਕਿ ਇਨਕਮ ਜਿਹੜੀ ਆਵੇ ਪੰਜਾਬ ਦੇ ਵਿੱਚ ਤੇ ਕਿਸਾਨ ਦੀ ਹਾਲਤ ਸੁਧਰੇ।
ਇਹ ਤੋਂ ਪਹਿਲਾਂ ਤੂੰ ਵੀ ਇੱਕ ਧਰਨਿਆਂ ਚੋਂ ਨਿਕਲੀ ਹੋਈ ਸਰਕਾਰ, ਜਿਸ ਟਾਈਮ ਤੇ ਤੁਹਾਡਾ ਅਰਵਿੰਦ ਕੇਜਰੀਵਾਲ ਅੰਨੇ ਹਜ਼ਾਰੇ ਨਾਲ ਬੈਠਦਾ ਸੀ, ਕਦੀ ਕਿਸੇ ਨਾਲ ਬੈਠਦਾ ਸੀ ਜਾ ਕੇ।
ਕਿਸਾਨਾਂ ਦਾ, ਮਜ਼ਦੂਰਾਂ ਦਾ ਜਿਹੜੇ ਕਰਜ਼ਾ ਮੋੜਨ ਤੋਂ ਸਮਰੱਥ ਨੇ, ਉਹਨਾਂ ਦਾ ਕਰਜ਼ਾ ਖਤਮ ਕਰੋ।
ਉਸ ਤੋਂ ਇਲਾਵਾ ਖੁਦ ਧਰਨਿਆਂ ਦੇ ਵਿੱਚ ਬੈਠ ਬੈਠ ਕੇ ਨਵੇਂ ਨਵੇਂ ਚੁਟਕਲੇ, ਨਵੀਂ ਨਵੀਆਂ ਜਥੇਬੰਦੀਆਂ ਬਣਾ ਕੇ ਇਹ ਕੁਰਸੀ ਨੂੰ ਹਾਸਲ ਕੀਤਾ।
ਅੱਗੇ ਤੋਂ ਕਰਜ਼ਾ ਕਾਨੂੰਨ ਬਣਾਓ ਕਿ ਕਰਜ਼ਾ ਚੜ੍ਹੇ ਨਾ। ਸਾਡੇ ਜਿਹੜੇ ਬੱਚਿਆਂ ਦੀ ਵਿੱਦਿਆ ਵਾ, ਉਹ ਮਿਆਰੀ ਜਿਹੜੀ ਬਣਾਓ। ਇਹ ਨਹੀਂ ਵੀ ਅੱਠਵੀਂ ਤੱਕ ਪਾਸ ਹੀ ਨਹੀਂ, ਆਪਣਾ ਫੇਲ ਹੀ ਨਹੀਂ ਕਰਨਾ, ਉਹਦੀ ਨੀਂਹ ਜਿਹੜੀ ਹੈ ਬਿਲਕੁਲ ਖਤਮ ਹੋਈ ਨਹੀਂ ਬੱਚੇ ਦੀ।
ਇਹਨੇ ਮੈਨੀਫੈਸਟੋ 'ਚ ਵਾਅਦੇ ਕੀਤੇ। ਅੱਜ ਪੰਜਾਬ ਸਰਕਾਰ ਆਪਣੇ ਵਾਅਦਿਆਂ ਤੋਂ ਭੱਜ ਰਹੀ ਆ।
ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਇਹ ਲੈ ਕੇ ਆਉਣਗੇ ਟੈਸਟ ਨੌਕਰੀ ਵਾਲਾ, ਉਹ ਬੱਚੇ ਪਾਸ ਨਹੀਂ ਕਰਨਗੇ।
ਚੰਡੀਗੜ੍ਹ ਜਾ ਕੇ ਆਪਾਂ ਕੀ ਕਰ ਦੇਣਾ ਏ? ਇਹੋ ਹੀ ਉਹਨੂੰ ਪੁੱਛਣਾ ਸੀ ਕਿ ਸਾਡੀ ਜਿਹੜੀ ਨਵੀਂ ਖੇਤੀ ਆ, ਨੀਤੀ ਤੋਂ ਖਟਰਾ ਤਿਆਰ ਕਰਕੇ ਰੱਖਿਆ, ਉਹਨੂੰ ਤੁਸੀਂ ਕਦੋਂ ਜਾਰੀ ਕਰ ਰਹੇ ਜੇ?
ਵਿੱਦਿਆ ਜਿਹੜੀ ਹੈ ਉਹਨੂੰ ਮਿਆਰੀ ਬਣਾਇਆ ਜਾਵੇ। ਸਿਹਤ ਸਹੂਲਤਾਂ ਜਿਹੜੀਆਂ, ਮੁੱਖ ਮੰਤਰੀ ਦਾ ਬਿਆਨ ਆ ਗਿਆ ਵੀ ਸਰਕਾਰੀ ਹਸਪੀਟਲ ਜਿਹੜੇ ਆ ਇਹ ਕੰਪਨੀਆਂ ਨੂੰ ਦੇਣੇ ਆ, ਇਹ ਬੰਦ ਕੀਤੀ ਜਾਵੇ ਨੀਤੀ ਜਿਹੜੀ ਆ।
ਜਿਹੜਾ ਸਾਡਾ ਐਰਕਾ ਪਨੀਰੀ ਬੀਜਣ ਦਾ ਸਮਾਂ ਕਿਸਾਨਾਂ ਦਾ, ਉਹ ਕਿਹੜਾ ਹੋਵੇਗਾ?
ਗਰੀਬ ਦਾ ਇਲਾਜ ਨਹੀਂ ਹੋਣਾ, ਆਮ ਬੰਦੇ ਦਾ ਇਲਾਜ ਤੋਂ ਮਰਨਗੇ ਬੰਦੇ ਸਾਡੇ।
ਕਿਹੜੀ ਫਸਲ ਤੁਸੀਂ ਚੁੱਕੋਗੇ? ਕਦੀ ਤੁਸੀਂ ਕਹਿ ਦਿੰਦੇ ਕਿ ਛੱਬੀ ਲਾਵੋ, ਫਿਰ ਤੁਸੀਂ ਛੱਬੀ ਰੋਕਦੇ ਨਹੀਂ ਜੇ।
ਇਸ ਕਰਕੇ ਉਹ ਨੀਤੀ ਨੂੰ ਰੱਦ ਕਰਨਾ ਚਾਹੀਦਾ। ਇਹ ਅਠਾਰਾਂ ਮੰਗਾਂ ਨੇ ਸਾਡੀਆਂ, ਜਿਹਦੇ ਨਾਲ ਕੁਝ ਕੇਂਦਰ ਨਾਲ ਤੇ ਕੋਈ ਪੰਜਾਬ ਨਾਲ, ਉਹਨਾਂ ਨੂੰ ਲਾਗੂ ਕਰਾਉਣ ਵਾਸਤੇ ਆਏ ਆ।
ਇਹ ਕਰਕੇ ਇਹਦੇ ਵਿੱਚ ਖਤਰੇ ਦੀ ਜਿਹੜੀਆਂ ਗੱਲਾਂ ਪਾਈਆਂ ਗਈਆਂ ਸਾਡੇ ਆਗੂਆਂ ਨੇ, ਕਰਜ਼ਾ ਮੁਕਤੀ, ਜਿਹੜੀਆਂ ਕੇਂਦਰ ਸਰਕਾਰ ਦੇ ਨਾਲ ਸਾਡੀ ਐਮਐਸਪੀ ਦੀ ਅਠਾਰਾਂ ਫਸਲਾਂ ਤੇ ਗੱਲ ਚੱਲ ਰਹੀ ਆ, ਉਹਦੀ ਗੱਲਬਾਤ ਚੱਲਣੀ
ਜੇ ਅੱਜ ਵੀ ਇਸ ਮੋਰਚੇ ਤੋਂ ਬਾਅਦ ਸਰਕਾਰ ਨੇ ਮੂੰਹ ਨਾ ਖੋਲ੍ਹਿਆ ਲੋਕਾਂ ਦੀਆਂ ਮੰਗਾਂ ਪ੍ਰਤੀ, ਤਾਂ ਤਿੱਖਾ ਸੰਘਰਸ਼ ਕਰਾਂਗੇ ਆਉਣ ਵਾਲੇ ਸਮੇਂ।
ਸੋ ਕਿਸਾਨਾਂ ਵੱਲੋਂ ਕਹਿਣਾ ਹੈ ਕਿ ਅਗਰ ਹੱਕੀ ਮੰਗਾਂ ਨੂੰ ਨਾ ਮੰਨਿਆ ਗਿਆ, ਕੇਂਦਰ ਤੇ ਪੰਜਾਬ ਸਰਕਾਰ ਦੇ ਖਿਲਾਫ ਜਿਹੜਾ ਵਾ ਸੰਘਰਸ਼ ਇਸੇ ਤਰ੍ਹਾਂ ਚਾਲੂ ਰਹੇਗਾ।
ਸੀ। ਇਹ ਕਰਕੇ ਇਹ ਚਾਚੇ ਭਤੀਜੇ ਦਾ ਰਿਸ਼ਤਾ ਤੇ ਮਾਮੇ ਭਣੇਵੇਂ ਦਾ ਰਿਸ਼ਤਾ ਇਹ ਕੇਂਦਰ ਸਰਕਾਰ ਨਾਲ ਇਸ ਵਕਤ ਸਾਡਾ ਜਿਹੜਾ ਭਗਵੰਤ ਮਾਨ ਆ ਪੂਰਾ ਨਿਭਾ ਰਿਹਾ ਵਾ।
ਕੈਮਰਾਮੈਨ ਸੋਨੀ ਦੇ ਨਾਲ ਸਰਵਣ ਸਿੰਘ ਘੁਮਾਣ, ਬਟਾਲਾ, ਗੁਰਦਾਸਪੁਰ।